ਜੋ ਡੀਜੀਪੀ ਗੌਰਵ ਯਾਦਵ ਵੱਲੋਂ ਕਿਹਾ ਗਿਆ ਸੀ ਕਿ 31 ਮਈ ਤੱਕ ਪੰਜਾਬ ਦੇ ਵਿੱਚੋਂ ਚਿੱਟਾ ਜਿਹੜਾ ਖਤਮ ਹੋ ਜਾਵੇਗਾ, ਪਰ ਰੋੜੀ ਕਪੂਰਾ ਦੇ ਜਿਹੜੇ ਹਾਲਾਤ ਨੇ, ਜੋ ਉੱਥੇ ਨੌਜਵਾਨ ਦੀ ਮੌਤ ਹੋਈ ਹੈ ਔਰ ਉੱਥੇ ਜਦੋਂ ਪੱਤਰਕਾਰ ਗੱਲਬਾਤ ਕਰਨ ਵਾਸਤੇ ਗਏ ਤੇ ਉਸ ਦੀ ਮਾਂ ਵੱਲੋਂ, ਉਸ ਨੌਜਵਾਨ ਦੀ ਮਾਂ ਵੱਲੋਂ ਖੁਲਾਸੇ ਕੀਤੇ ਗਏ ਕਿ ਰੋੜੀ ਕਪੂਰਾ ਦੇ ਵਿੱਚ ਚਿੱਟਾ ਸ਼ਰੇਆਮ ਮਿਲਦਾ। ਪੰਜਾਬ ਸਰਕਾਰ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਸੀ, ਉਹਨਾਂ ਲੋਕਾਂ ਦਾ ਖਰਚਾ ਕੀਤਾ ਗਿਆ ਸ਼ਰਟਾਂ ਤੇ, ਕੁਰਸੀਆਂ ਤੇ ਤੇ ਠੰਡਿਆਂ ਤੇ, ਤੇ ਜਿਹੜੇ ਉੱਥੇ ਲੋਕ ਲਿਆਂਦੇ ਸੀ, ਜਿਹੜੇ ਮਨਰੇਗਾ ਵਾਲੇ ਲਿਆ ਲਿਆ ਕੇ ਇਕੱਠੇ ਕਰਦੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਜ਼ਰੂਰ ਕੀਤਾ ਗਿਆ, ਪਰ ਨਸ਼ਾ ਖਤਮ ਨਹੀਂ ਹੋਇਆ। ਦੋਸਤੋ, ਅੱਜ ਗੱਲ ਰੋੜੀ ਕਪੂਰਾ ਪਿੰਡ ਦੇ ਵਿੱਚ ਜੇਕਰ ਕੀਤੀ ਜਾਵੇ ਤਾਂ ਅੱਜ ਇੱਕ ਨੌਜਵਾਨ ਦੀ ਜਿਹੜੀ ਲਾਸ਼ ਹੈ, ਉਹ ਇੱਕ ਪਰਿਵਾਰ ਦੇ ਘਰ ਪਈ ਹੈ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਦਾਅਵੇ ਕਰਦੀ ਹੈ, ਵੱਡੇ ਵੱਡੇ ਫਲੈਕਸ ਬੋਰਡ ਲਾਈ ਜਾਂਦੀ ਹੈ, ਤੇ ਅੱਜ ਜਿਹੜੀ 31 ਤਰੀਕ ਹੈ, ਉਹਨਾਂ ਦੀ ਲਾਸਟ ਡੇਟ ਹੈ, ਤੇ ਜਿਸ ਨੂੰ ਕਿਹਾ ਜਾਣਾ ਸੀ ਕਿ ਅਸੀਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤਾ। ਜੋ ਡੀਜੀਪੀ ਗੌਰਵ ਯਾਦਵ ਵੱਲੋਂ ਕਿਹਾ ਗਿਆ ਸੀ ਕਿ 31 ਮਈ ਤੱਕ ਪੰਜਾਬ ਦੇ ਵਿੱਚੋਂ ਚਿੱਟਾ ਜਿਹੜਾ ਖਤਮ ਹੋ ਜਾਵੇਗਾ, ਪਰ ਰੋੜੀ ਕਪੂਰਾ ਦੇ ਜਿਹੜੇ ਹਾਲਾਤ ਨੇ, ਜੋ ਉੱਥੇ ਨੌਜਵਾਨ ਦੀ ਮੌਤ ਹੋਈ ਹੈ ਔਰ ਉੱਥੇ ਜਦੋਂ ਪੱਤਰਕਾਰ ਗੱਲਬਾਤ ਕਰਨ ਵਾਸਤੇ ਗਏ ਤੇ ਉਸ ਦੀ ਮਾਂ ਵੱਲੋਂ, ਉਸ ਨੌਜਵਾਨ ਦੀ ਮਾਂ ਵੱਲੋਂ ਖੁਲਾਸੇ ਕੀਤੇ ਗਏ ਕਿ ਰੋੜੀ ਕਪੂਰਾ ਦੇ ਵਿੱਚ ਚਿੱਟਾ ਸ਼ਰੇਆਮ ਮਿਲਦਾ ਤੇ ਵੇਚਿਆ ਜਾਂਦਾ ਤੇ ਵੱਡੀ ਪੱਧਰ ਤੇ ਜਿਹੜੇ ਨੌਜਵਾਨ ਚਿੱਟੇ ਦਾ ਸ਼ਿਕਾਰ ਹੈ। ਤਾਂ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਉੱਥੇ ਅਮੀਰਾਂ ਦੇ ਵੀ ਖਾਂਦੇ ਨੇ, ਗਰੀਬਾਂ ਦੇ ਵੀ ਖਾਂਦੇ ਨੇ ਤੇ ਸਾਰੇ ਹੀ ਨੌਜਵਾਨ ਜਿਹੜਾ ਚਿੱਟੇ ਦਾ ਸ਼ਿਕਾਰ ਨੇ, ਚਿੱਟੇ ਦੇ ਆਦੀ ਨੇ। ਪਰ ਉੱਥੇ ਪਿਛਲੇ ਦਿਨੀਂ ਐਮਐਲਏ ਮੋਲਕ ਵੱਲੋਂ ਦੌਰਾ ਕੀਤਾ ਜਾਣਾ ਸੀ ਯੁੱਧ ਨਸ਼ਿਆਂ ਵਿਰੁੱਧ। ਕੀ ਉਹਨਾਂ ਵੱਲੋਂ ਜਿਹੜਾ ਉੱਥੇ ਯੁੱਧ ਨਸ਼ਿਆਂ ਵਿਰੁੱਧ ਉੱਥੇ ਸਮਾਰੋਹ ਕੀਤਾ ਗਿਆ, ਕੀ ਉਸ ਤੋਂ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਚਿੱਟਾ ਖਤਮ ਹੋਇਆ, ਕਿ ਉਸ ਰੋੜੀ ਕਪੂਰੇ ਦੇ ਵਿੱਚੋਂ ਚਿੱਟਾ ਖਤਮ ਹੋਇਆ? ਉਸ ਪੰਚਾਇਤ ਦਾ ਖਰਚਾ ਜ਼ਰੂਰ ਹੋਇਆ, ਉਸ ਲੋਕਾਂ ਦਾ ਖਰਚਾ ਹੋਇਆ ਜਿਹੜੇ ਉੱਥੋਂ ਦੇ ਵਸਨੀਕ ਹੈ, ਤੇ ਪੰਜਾਬ ਦੇ ਲੋਕਾਂ ਦਾ ਖਰਚਾ ਹੋਇਆ। ਇਸ ਪੰਜਾਬ ਸਰਕਾਰ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਸੀ, ਉਹਨਾਂ ਲੋਕਾਂ ਦਾ ਖਰਚਾ ਕੀਤਾ ਗਿਆ ਸ਼ਰਟਾਂ ਤੇ, ਕੁਰਸੀਆਂ ਤੇ ਤੇ ਠੰਡਿਆਂ ਤੇ, ਤੇ ਜਿਹੜੇ ਉੱਥੇ ਲੋਕ ਲਿਆਂਦੇ ਸੀ, ਜਿਹੜੇ ਮਨਰੇਗਾ ਵਾਲੇ ਲਿਆ ਲਿਆ ਕੇ ਇਕੱਠੇ ਕਰਦੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਜ਼ਰੂਰ ਕੀਤਾ ਗਿਆ, ਪਰ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਖਤਮ ਨਹੀਂ ਕੀਤਾ ਗਿਆ। ਇਹ ਨਸ਼ਾ ਕਿਵੇਂ ਖਤਮ ਹੋਊਗਾ? ਸਾਡੇ ਨੌਜਵਾਨਾਂ ਦੀ ਆਏ ਦਿਨ ਮੌਤ ਹੋ ਜਾਂਦੀ ਹੈ, ਪਰ ਪੰਜਾਬ ਸਰਕਾਰ ਆ ਜਿਹੜੀ, ਉਹ ਬਰਬਾਦੀ ਦੇ ਰਾਹ ਵੱਲ ਤੁਰੀ ਹੋਈ ਹੈ।
ਇਹ ਕਹਿ ਸਕਦੇ ਹਾਂ ਵਿਰੋਧੀ ਧਿਰ ਚੁੱਪੀ ਧਾਰੀ ਹੋਈ ਹੈ। ਵਿਰੋਧੀ ਧਿਰ ਨੇ ਜੇਕਰ ਗੱਲ ਕੀਤੀ ਜਾਵੇ, ਉਸ ਨੂੰ ਵਿਧਾਨ ਸਭਾ ਦੇ ਵਿੱਚ, ਸੰਸਦ ਦੇ ਵਿੱਚ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ, ਕਹਿਣਾ ਚਾਹੀਦਾ ਕਿ ਜਿਹੜੇ ਆ ਵੱਡੇ ਵੱਡੇ ਫਲੈਕਸ ਬੋਰਡ ਲਾਏ ਆ। ਤੇ ਅੱਜ ਜਦੋਂ ਉੱਥੇ ਕਿਸਾਨ ਯੂਨੀਅਨਾਂ ਜਾਂਦੀਆਂ ਨੇ ਤਾਂ ਜੋ ਛੋਟੀਆਂ ਵਿਧਾਨ ਸਭਾ ਬਣਾਈਆਂ ਜਾਂਦੀਆਂ ਨੇ, ਛੋਟੀ ਵਿਧਾਨ ਸਭਾ ਜਿਹੜੀ ਪਿੰਡਾਂ ਤੋਂ ਚੱਲਦੀ ਹੈ, ਜਿਹੜੀਆਂ ਸਰਪੰਚੀਆਂ ਚੱਲਦੀਆਂ ਨੇ, ਉੱਥੋਂ ਜਿਹੜੇ ਇਹਨਾਂ ਦੇ ਆਪਦੇ ਸਰਪੰਚ ਬਣਦੇ ਆ, ਜਿਹੜੇ ਜਿੱਤੇ ਹੋਏ ਸੀ, ਤਾਂ ਉਹਨਾਂ ਵੱਲੋਂ ਕੁਝ ਕੁ ਪਿੰਡਾਂ ਦੇ ਵਿੱਚ ਵਿਰੋਧ ਜ਼ਰੂਰ ਕੀਤਾ ਗਿਆ ਸੀ। ਇਸੇ ਤਰ੍ਹਾਂ ਹੀ ਜਦੋਂ ਰੋੜੀ ਕਪੂਰਾ ਦੇ ਵਿੱਚ ਵੀ ਵਿਰੋਧ ਹੋਇਆ ਸੀ ਤਾਂ ਉੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ। ਕਿਹਾ ਗਿਆ ਸੀ ਕਿ ਚਿੱਟਾ ਨਹੀਂ ਖਤਮ ਹੋਇਆ, ਪਰ ਉੱਥੇ ਜਿਹੜੇ ਸਰਪੰਚ ਸੀ ਤਾਂ ਉਸ ਵੱਲੋਂ ਕਿਹਾ ਗਿਆ ਸੀ ਕਿ ਪਿੰਡ ਦੇ ਜਿਹੜੇ ਕੰਮ ਨੇ ਉਹ ਕਰਵਾਏ ਜਾ ਰਹੇ ਨੇ। ਕੀ ਕਰਵਾਏ ਜਾ ਰਹੇ ਨੇ, ਇਹ ਸਭ ਜਿਹੜਾ ਦੇਖੋ ਅੱਜ ਉਸ ਮਾਂ ਵੱਲੋਂ ਦੱਸਿਆ ਗਿਆ ਕਿ ਚਿੱਟਾ ਕਿਵੇਂ ਵਿਕਦਾ, ਤੇ ਉਸ ਮਾਂ ਵੱਲੋਂ ਰੋ ਰੋ ਕੇ ਦੱਸਿਆ ਗਿਆ ਕਿ ਮੇਰਾ ਪੁੱਤ ਆ ਜਿਹੜਾ ਪਿਛਲੇ ਦਿਨੀ ਜੇਲ੍ਹ ਵੀ ਕੱਟ ਕੇ ਆਇਆ ਸੀ, ਪਰ ਜੇਲ੍ਹ ਦੇ ਵਿੱਚ ਆ ਜਿਹੜਾ ਉਹਨੇ ਚਿੱਟਾ ਛੱਡ ਦਿੱਤਾ ਸੀ, ਨਸ਼ਾ ਛੱਡ ਦਿੱਤਾ ਸੀ, ਪਰ 4 ਦਿਨ ਜੇਲ੍ਹ ਚੋਂ ਹੋਏ ਸੀ ਤਾਂ 4 ਦਿਨਾਂ ਦੇ ਵਿੱਚ ਹੀ ਜਿਹੜਾ ਫਿਰ ਆ ਜਿਹੜਾ ਉਹ ਨੌਜਵਾਨ ਆ ਉਹਨਾਂ ਨਾਲ ਰਲਿਆ ਜਿਹੜੇ ਚਿੱਟੇ ਦੇ ਆਦੀ ਸੀ ਤੇ ਚਿੱਟਾ ਪੀਂਦੇ ਸੀ, ਤਾਂ ਉਸ ਦੇ ਪੁੱਤ ਨੂੰ ਫਿਰ ਦੁਬਾਰਾ ਤੋਂ ਚਿੱਟਾ ਲਾਉਣ ਲਾ ਦਿੱਤਾ ਸੀ। ਪਰ ਉਹਨਾਂ ਨੇ ਆਪਦੇ ਪੁੱਤ ਨੂੰ ਇਸ ਕਰਕੇ ਲੈ ਕੇ ਆਂਦਾ ਸੀ ਕਿ ਉਸ ਨੇ ਚਿੱਟਾ ਛੱਡ ਦਿੱਤਾ, ਤੇ ਪਰ ਉਸ ਮਾਂ ਵੱਲੋਂ ਉਸ ਪੁੱਤ ਨੂੰ ਨਹੀਂ ਲਿਆਂਦਾ ਜਾ ਰਿਹਾ ਸੀ, ਤਾਂ ਪਰ ਉਸ ਦੀ ਜਿਹੜੀ ਸੱਸ ਹੈ, ਕਹਿ ਦਈਏ ਕਿ ਉਸ ਦੇ ਸਹੁਰੇ ਪਰਿਵਾਰ ਵੱਲੋਂ, ਉਸ ਨੌਜਵਾਨ ਦੇ ਵੱਲੋਂ, ਉਸ ਦੀ ਜਿਹੜੀ ਸਹੁਰੇ ਪਰਿਵਾਰ ਦੇ ਵਿੱਚ ਸੱਸ ਰਹਿ ਰਹੀ ਸੀ ਉਸ ਨੌਜਵਾਨ ਦੀ ਜਿਹੜੀ, ਤਾਂ ਉਹ ਵੀ ਇੱਕ ਵਿਧਵਾ ਸੀ ਭੈਣ ਆ ਜਿਹੜੀ, ਤਾਂ ਉਸ ਵੱਲੋਂ ਵੀ ਆਪਣੇ ਪੁੱਤ ਨੂੰ ਆ ਜਿਹੜਾ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਨੂੰ ਜਵਾਈ ਨਹੀਂ ਸਮਝਿਆ ਗਿਆ ਸੀ, ਉਸ ਨੂੰ ਪੁੱਤ ਸਮਝਿਆ ਗਿਆ ਸੀ। ਇਹ ਗੱਲ ਮੀਡੀਆ ਦੇ ਵਿੱਚ ਆ ਕੇ ਉਸਨੇ ਦੱਸੀ ਕਿ ਅਸੀਂ ਦੋਨਾਂ ਭੈਣਾਂ ਵੱਲੋਂ ਇਸ ਦੀ ਜ਼ਮਾਨਤ ਕਰਵਾਈ ਗਈ, ਪਰ ਜਿਹੜਾ ਚਿੱਟਾ ਜਿਹੜਾ ਉਹ ਉਹਨਾਂ ਦੇ ਘਰ ਦੇ ਵਿੱਚ ਆ ਕੇ ਵੜ ਗਿਆ ਸੀ, ਤਾਂ ਉਸ ਵੱਲੋਂ ਚਿੱਟੇ ਨੇ ਉਹਨਾਂ ਦੇ ਘਰ ਦੇ ਵਿੱਚ ਤਹਿਸ ਨਹਿਸ ਕਰ ਦਿੱਤਾ, ਕਿਉਂਕਿ ਇਸ ਟਾਈਮ ਉਸ ਮਾਂ ਦੇ ਵੀ ਪੁੱਤ ਇਕੱਲਾ ਸੀ। ਤੇ ਉਸ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀ ਅੱਗੇ ਧੀ ਸੀ, ਜਿੱਥੇ ਪੁੱਤ ਵਿਆਹਿਆ ਹੋਇਆ ਸੀ, ਜੇਕਰ ਗੱਲ ਕੀਤੀ ਜਾਵੇ ਉਸ ਨੌਜਵਾਨ ਦੀ ਜਿਸ ਦੀ ਅੱਜ ਲਾਸ਼ ਹੈ ਵਿਛੀ ਹੋਈ ਹੈ ਉਸ ਪਰਿਵਾਰ ਦੇ ਵਿੱਚ, ਤਾਂ ਉਹ ਨੌਜਵਾਨ ਜਿਨ੍ਹਾਂ ਦੇ ਘਰੇ ਵਿਆਹਿਆ ਸੀ ਤਾਂ ਉਹਨਾਂ ਦੀ ਵੀ ਬੇਟੀ ਇਕੱਲੀ ਸੀ, ਤੇ ਜਿਹੜੀ 21 ਸਾਲਾਂ ਦੀ ਜਿਹੜੀ ਭੈਣ ਆ ਉਹ ਵਿਧਵਾ ਹੋ ਗਈ ਹੈ। ਉਸ ਦੇ ਪਰਿਵਾਰ ਦੇ ਘਰੇ ਅੱਜ ਸੱਥਰ ਵਿਛਿਆ ਹੋਇਆ ਹੈ। ਤੇ ਇਸ ਮਾਨ ਸਰਕਾਰ ਨੂੰ ਅੱਜ ਵੀ ਆਪਣੇ ਜਿਹੜਾ ਕਹਿ ਦਈਏ ਸਮਾਰੋਹ ਦੀ ਲੱਗੀ ਹੋਈ ਹੈ, ਉਹਨਾਂ ਦੇ ਘਰ ਜਾ ਕੇ ਜਿਹੜੀ ਵਿੜਕ ਨਹੀਂ ਲਈ ਗਈ, ਉਹਨਾਂ ਦੇ ਘਰ ਜਾ ਕੇ ਸਾਰ ਨਹੀਂ ਲਈ ਗਈ। ਰੋੜੀ ਕਪੂਰਾ ਦੇ ਵਿੱਚ ਸਮਾਰੋਹ ਜ਼ਰੂਰ ਕੀਤਾ ਜਾਂਦਾ ਹੈ, ਪਰ ਅੱਜ ਜਦੋਂ ਉਸ ਨੌਜਵਾਨ ਦੀ ਲਾਸ਼ ਉਹਨਾਂ ਦੇ ਘਰ ਪਈ ਹੈ ਉਸ ਚਿੱਟੇ ਦੇ ਨਾਲ, ਪਰ ਅੱਜ ਉਸ ਦੇ ਘਰ ਨਹੀਂ ਜਾਇਆ ਗਿਆ। ਅੱਜ ਉਸ ਨੌਜਵਾਨ ਦੇ ਘਰੇ ਜਾ ਕੇ ਇਹ ਨਹੀਂ ਕਿਹਾ ਗਿਆ ਕਿ ਮਾਤਾ, ਅਸੀਂ ਤੇਰੇ ਨੌਜਵਾਨ ਦੀ ਜਿਹੜੀ ਮੌਤ ਜ਼ਰੂਰ ਹੋ ਗਈ ਹੈ, ਪਰ ਅਸੀਂ ਤੇਰਾ ਸਹਾਰਾ ਬਣਾਂਗੇ। ਪਰ ਉਸ ਨੌਜਵਾਨ ਦੀ ਉਸ ਘਰੋਂ ਮੌਤ ਹੋ ਗਈ ਹੈ, ਪਰ ਉਸ ਘਰ ਦੇ ਵਿੱਚ ਕੋਈ ਸਹਾਰਾ ਨਹੀਂ ਰਿਹਾ। ਕਹਿ ਦਈਏ ਕਿ ਨਾ ਸਹੁਰੇ ਪਰਿਵਾਰ ਦੇ ਵਿੱਚ ਸਹਾਰਾ ਰਿਹਾ ਤੇ ਨਾ ਹੀ ਆਪਣੇ ਜਿਹੜਾ ਉਸ ਨੌਜਵਾਨ ਦੇ ਘਰੇ ਲਾਸ਼ ਪਈ ਹੈ। ਉਸ ਮਾਂ ਦਾ ਜਿਹੜਾ ਪੁੱਤ ਆ ਉਹ ਦੁਨੀਆ ਤੋਂ ਚਲਾ ਗਿਆ, ਪਰ ਉਸ ਮਾਂ ਦੇ ਘਰੇ ਵੀ ਕੋਈ ਸਹਾਰਾ ਨਹੀਂ। ਕੱਲਾ ਪੁੱਤ ਸੀ ਤੇ ਕੱਲਾ ਹੀ ਜਵਾਈ ਸੀ। ਉਸ ਭੈਣ ਜਿਹੜੀ ਉਹ 21 ਸਾਲ ਦੀ ਭੈਣ ਆ ਜਿਹੜੀ ਵਿਧਵਾ ਹੋ ਗਈ ਹੈ, ਤਾਂ ਉਹਨਾਂ ਦੇ ਇੱਕ ਬੱਚਾ ਵੀ ਸੀ। ਸਾਡੀ ਨੌਜਵਾਨੀ ਆ ਜਿਹੜੀ ਉਹ ਇਸ ਚਿੱਟੇ ਨੇ ਖਾ ਲਈ ਹੈ, ਪਰ ਜਿਹੜੀ ਪੰਜਾਬ ਸਰਕਾਰ ਆ ਉਹ ਹਜ਼ਾਰਾਂ ਰੁਪਏ ਦਾ ਪੰਚਾਇਤਾਂ ਦਾ ਖਰਚਾ ਕਰਾ ਰਹੀ ਹੈ, ਪਰ ਜਿਹੜਾ ਨਸ਼ਾ ਜਿਉਂ ਤੋਂ ਤਿਉਂ ਆ। ਹਜ਼ਾਰਾਂ ਰੁਪਏ ਦੇ ਵਿੱਚ ਆ ਜਿਹੜਾ ਸ਼ਰਟਾਂ ਤੇ ਖਰਚਾ ਹੋ ਜਾਂਦਾ ਹੈ, ਠੰਡਿਆਂ ਤੇ ਖਰਚਾ ਹੋ ਜਾਂਦਾ ਹੈ, ਪਰ ਚਿੱਟਾ ਬੰਦ ਹੋਣ ਦਾ ਨਾਮ ਨਹੀਂ ਲੈ ਰਿਹਾ। ਤਾਂ ਪੱਤਰਕਾਰਾਂ ਦਾ ਹਮੇਸ਼ਾ ਹੀ ਕੰਮ ਹੁੰਦਾ ਹੈ ਕਿ ਸੱਚ ਦਿਖਾਇਆ ਜਾਵੇ। ਜਦੋਂ ਸੱਚ ਦਿਖਾਇਆ ਜਾਂਦਾ ਤਾਂ ਜਿਹੜੀ ਸਰਕਾਰ ਹੈ ਸੱਤਾ ਦੇ ਵਿੱਚ ਹੈ, ਜਦੋਂ ਉਹਨਾਂ ਦੀਆਂ ਕਮੀਆਂ ਕੱਢੀਆਂ ਜਾਂਦੀਆਂ ਨਾ, ਤਾਂ ਉਦੋਂ ਕਿਤੇ ਨਾ ਕਿਤੇ ਇਹਨਾਂ ਦੇ ਮਨ ਨੂੰ ਇੰਜ ਲੱਗਦਾ ਕਿ ਇਹ ਪੱਤਰਕਾਰ ਨੇ ਜਿਹੜੇ ਸਾਡੇ ਪਿੱਛੇ ਪਏ ਹੋਏ ਨੇ। ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵਿੱਚ ਕਮੈਂਟਾਂ ਦੇ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਹਿਲਾਂ ਲਿਆਉਣ ਦੇ ਵਿੱਚ ਸੀਗੇ ਤੇ ਪਰ ਅੱਜ ਉਹਨਾਂ ਦੀਆਂ ਕਮੀਆਂ ਕੱਢ ਕੱਢ ਕੇ ਜਦੋਂ ਵਿਰੋਧੀ ਧਿਰ ਚੁੱਪ ਹੋਵੇ ਤਾਂ ਉਦੋਂ ਇੱਕ ਪੱਤਰਕਾਰ ਹੀ ਰਹਿ ਜਾਂਦਾ ਹੈ ਕਿ ਲੋਕਾਂ ਦੀ ਗੱਲ ਕਰੇ ਔਰ ਉਹੀ ਸੱਚੀ ਪੱਤਰਕਾਰੀ ਹੈ ਜਿਹੜੀ ਲੋਕਾਂ ਲਈ ਕੰਮ ਕਰੇ।